ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਲਾਇੰਟਸ ਦੇ ਕਹਿਣ ਤੇ ਜੀ ਮੈਂ ਕੱਲ ਇੱਕ ਵੀਡੀਓ ਲੈ ਕੇ ਆਇਆ ਸੀਗਾ ਕਿ AIRPORT ਤੋਂ ਕਿਉਂ ਵਾਪਸ ਕੀਤਾ ਜਾ ਰਿਹਾ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਵਾਲਿਆਂ ਨੂੰ। ਸੋ ਉਹਦੇ ਤੇ ਮੇਰੀ ਦਸ ਮਿੰਟ ਦੀ ਵੀਡੀਓ ਹੈ ਜੀ WESTERN PATH IMMIGRATION ਤੇ ਮੇਰੇ YouTube channel ਤੇ ਔਰ ਮੇਰੇ Facebook channel WESTERN PATH CONSULTANCY ਤੇ। ਸੋ ਕਾਰਨ ਬਹੁਤ ਹੁੰਦੇ ਆ ਜੀ AIRPORT ਤੋਂ ਵਾਪਸ ਆਉਣ ਦੇ, ਜਦੋਂ ਤੁਹਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਵੀਜ਼ਾ ਨਕਲੀ ਆ ਜਾਂ ਤੁਹਾਡੇ ਡਾਕੂਮੈਂਟ ਦੇ ਵਿੱਚ ਕੋਈ ਗਲਤੀ ਆ। ਤੇ ਮੈਂ ਅਲੱਗ-ਅਲੱਗ ਕਾਰਨਾਂ ਤੇ ਵੀਡੀਓ ਬਣਾਵਾਂਗਾ ਕਿਉਂਕਿ ਵੀਡੀਓਜ਼ ਬਹੁਤ ਕਾਫੀ ਲੰਬੀ ਚਲੇ ਜਾਂਦੀ, ਇਸ ਕਰਕੇ ਇੱਕ ਵੀਡੀਓ ਦੇ ਵਿੱਚ ਸਮਝਾਉਣਾ ਬੜਾ ਮੁਸ਼ਕਿਲ ਹੈ। ਸੋ ਮੇਰੀਆਂ ਵੀਡੀਓਜ਼ ਦੇਖਦੇ ਰਹੋ। ਸੋ ਅੱਜ ਅਸੀਂ ਡਿਸਕਸ ਕਰਾਂਗੇ ਜੌਬ ਪ੍ਰੋਫਾਈਲ ਤੇ, ਜਿਨ੍ਹਾਂ ਦੀ ਪ੍ਰਾਈਵੇਟ ਜਾਂ ਗਵਰਨਮੈਂਟ ਜੌਬ ਹੈਗੀ ਆ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਜੀ, ਬੜੀ ਜ਼ਰੂਰੀ ਗੱਲ ਹੈਗੀ ਆ ਕਿ ਜੇ ਤੁਸੀਂ ਪ੍ਰਾਈਵੇਟ ਜੌਬ ਕਰਦੇ ਹੋ ਜਾਂ ਗਵਰਨਮੈਂਟ ਜੌਬ ਕਰਦੇ ਹੋ, ਤੁਹਾਡਾ ਕਿਸੇ ਵੀ ਕੰਟਰੀ ਦਾ ਵਿਜ਼ਿਟਰ ਵੀਜ਼ਾ ਲੱਗ ਜਾਂਦਾ ਜਾਂ ਟੂਰਿਸਟ ਵੀਜ਼ਾ ਲੱਗ ਜਾਂਦਾ, ਚਾਹੇ ਉਹ ਯੂਕੇ ਆ, ਆਸਟ੍ਰੇਲੀਆ, ਨਿਊਜ਼ੀਲੈਂਡ ਆ, ਯੂਐਸ ਆ, ਚਾਹੇ ਉਹ ਕੈਨੇਡਾ ਆ। ਤੇ ਜਦੋਂ ਤੁਸੀਂ ਜਾਂਦੇ ਆ, ਕਈ ਵਾਰੀ ਅਸੀਂ ਮਨ ਦੇ ਵਿੱਚ ਇਹ ਸੋਚ ਲੈਂਦੇ ਆ ਕਿ ਅਸੀਂ ਵਾਪਸ ਨਹੀਂ ਆਣਾ ਜੀ, ਹੁਣ ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿ ਜਾਣਾ ਜਾਂ ਅਸੀਂ ਉੱਥੇ ਵਰਕ ਵੀਜ਼ਾ ਕਨਵਰਟ ਕਰਾ ਲੈਣਾ। ਬਹੁਤ ਸਾਰੇ ਖਿਆਲ ਮਨ ਦੇ ਵਿੱਚ ਆਉਂਦੇ ਆ ਔਰ ਉਹਦੇ ਵਿੱਚ ਅਸੀਂ ਇੱਕ ਬਹੁਤ ਵੱਡੀ ਗਲਤੀ ਕਰ ਦਿੰਦੇ ਆ ਕਿ ਅਸੀਂ ਆਪਣੇ ਜੌਬ ਤੋਂ ਰਿਜ਼ਾਈਨ ਦੇ ਦਿੰਦੇ ਆ। ਆਪਣੇ ਕਹਿ ਦਿੰਦੇ ਕਿ ਹੁਣ ਸਾਨੂੰ ਜੌਬ ਦੀ ਜ਼ਰੂਰਤ ਨਹੀਂ, ਸਾਡਾ ਵੀਜ਼ਾ ਲੱਗ ਗਿਆ, ਹੁਣ ਤਾਂ ਅਸੀਂ ਵਾਪਸ ਨਹੀਂ ਆਣਾ। ਸੋ ਇਹ ਤੁਸੀਂ ਬਹੁਤ ਹੀ ਵੱਡੀ ਮਿਸਟੇਕ ਕਰ ਰਹੇ ਹੋ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਆਪਣੇ ਐਕਸਪੀਰੀਅੰਸ ਦੇ ਨਾਲ ਕਿ ਜਦੋਂ ਤੁਸੀਂ ਜੌਬ ਤੋਂ ਰਿਜ਼ਾਈਨ ਕਰ ਦਿੱਤਾ, ਜੇ ਕਿਤੇ ਇਮੀਗ੍ਰੇਸ਼ਨ ਦੇ ਵਿੱਚ ਤੁਹਾਡੇ ਕੋਲ ਤੁਹਾਡੇ ਜੌਬ ਬਾਰੇ ਕੁਐਸਚਨ ਪੁੱਛੇ ਗਏ ਔਰ ਗਲਤੀ ਨਾਲ ਉਹਨਾਂ ਵੱਲੋਂ ਕਾਲ ਕਰ ਲਈ ਗਈ ਤੁਹਾਡੀ ਜੌਬ ਤੇ ਔਰ ਜੌਬ ਤੋਂ ਇਹ ਪਤਾ ਲੱਗ ਗਿਆ ਕਿ ਤੁਸੀਂ ਰਿਜ਼ਾਈਨ ਕਰਕੇ ਜਾ ਰਹੇ ਹੋ, ਆਪਣੀ ਜੌਬ ਛੱਡ ਕੇ ਜਾ ਰਹੇ ਹੋ, ਤਾਂ ਵੀਜ਼ਾ ਲੱਗਣ ਦੇ ਬਾਵਜੂਦ ਵੀ ਤੁਹਾਨੂੰ AIRPORT ਤੋਂ ਵਾਪਸ ਕਰ ਦਿੱਤਾ ਜਾਏਗਾ, ਕਿਉਂਕਿ ਤੁਹਾਡੀ ਮਨ ਦੇ ਵਿੱਚ ਆ ਕਿ ਤੁਸੀਂ ਵਾਪਸ ਨਹੀਂ ਆਓਗੇ। ਔਰ ਜੇਕਰ ਇਮੀਗ੍ਰੇਸ਼ਨ ਰੂਲ ਆਫ ਰੈਗੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਲੱਗਦਾ ਕਿ ਕੋਈ ਵਿਜ਼ਿਟਰ ਵੀਜ਼ਾ ਤੇ ਜਾ ਕੇ ਵਾਪਸ ਨਹੀਂ ਆਏਗਾ, ਤਾਂ ਤੁਹਾਨੂੰ ਵਾਪਸ ਭੇਜ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਮੇਰੇ ਨਾਲ ਮੇਰੇ YouTube channel WESTERN PATH IMMIGRATION ਔਰ WESTERN PATH CONSULTANCY Facebook channel ਤੇ ਜੁੜੇ ਰਹੋ, ਤਾਂ ਜੋ ਤੁਹਾਨੂੰ ਇਹ ਪਤਾ ਚੱਲ ਸਕੇ ਔਰ ਤੁਸੀਂ ਇਸ ਚੀਜ਼ ਤੋਂ ਬਚ ਸਕੋ। ਸੋ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਓ ਤਾਂ ਜੋ ਇਹ ਗੱਲ ਕਿਸੇ ਹੋਰ ਤੱਕ ਵੀ ਪਹੁੰਚ ਸਕੇ। ਸੋ ਧੰਨਵਾਦ ਜੀ।